ਭਗਵੰਤ ਮਾਨ ਇੱਕ ਵਾਰੀ ਫੇਰ ਕੇਜਰੀਵਾਲ ਹੋਰਾਂ ਦੇ ਹੱਥਾਂ ਦੇ ਵਿੱਚੋਂ ਜਿਹੜਾ ਉਹ ਬਾਹਰ ਨਿਕਲ ਕੇ ਤੇ ਭਾਜਪਾ ਦੇ ਹੱਥਾਂ 'ਚ ਜਾ ਕੇ ਦੁਬਾਰਾ ਫੇਰ ਮੁੱਖ ਮੰਤਰੀ ਬਣਨ। ਹੁਣ ਤਾਂ ਮੁੱਖ ਮੰਤਰੀ ਹੈ ਪਰ ਡੰਮੀ ਮੁੱਖ ਮੰਤਰੀ ਰਹਿ ਗਿਆ। ਜਦੋਂ ਸਾਰਾ ਕੁਝ ਤਾਂ ਉੱਥੇ ਲਾਗੂ ਕਰਤਾ ਚਾਰ ਚੁਫੇਰੇ, ਗ੍ਰਹਿ ਮੰਤਰਾਲਾ ਖੋਹਣ ਦੀਆਂ ਤਿਆਰੀਆਂ, ਡਿਪਟੀ ਸੀਐਮ ਲਾਉਣ ਦੀਆਂ ਤਿਆਰੀਆਂ, ਵਿਧਾਨ ਸਭਾ ਸਪੀਕਰ ਕਹਿੰਦੇ ਬਦਲ ਕੇ ਲਾਉਣ ਦੀਆਂ ਤਿਆਰੀਆਂ, ਠੀਕ ਹੈ। ਜਦੋਂ ਸਾਰੀਆਂ ਚੀਜ਼ਾਂ ਇਹ ਚੱਲਦੀਆਂ ਨਾ, ਤੇ ਫਿਰ ਉਹਦੇ ਵਿੱਚ ਇਹ ਵਿੱਤ ਸਕੱਤਰ ਲਾ ਦੇਣੇ, ਮੁੱਖ ਸਲਾਹਕਾਰ ਲਾ ਦੇਣੇ, ਮੁੱਖ ਮੰਤਰੀ ਦੇ OSD ਹਟਾ ਦੇਣੇ, ਸਲਾਹਕਾਰ ਹਟਾ ਦੇਣੇ, ਨਿਹੱਥਾ ਤਾਂ ਕਰਤਾ, ਠੀਕ ਹੈ। ਹੁਣ ਇੱਕ ਚੁੱਪ ਹੈ। ਚੁੱਪ ਕੀ ਹੈ ਕਿ ਉਹ ਭਗਵੰਤ ਮਾਨ ਸ਼ਾਇਦ ਇਹੀ ਚਾਹੁੰਦਾ ਵੀ ਯਾਰ ਚਲੋ ਕਮੇਡੀ ਕਰਦੇ ਕਰਦੇ ਆ ਗਏ ਇਸ ਪਾਸੇ, ਮਿਹਨਤ ਕੀਤੀ ਹੈ, ਕਮੇਡੀ ਕਰਦੇ ਕਰਦੇ ਆ ਗਏ ਆ, 5 ਸਾਲ ਦਾ ਟਾਈਮ ਤਾਂ ਪੂਰਾ ਕਰ ਲਓ, ਚਾਹੇ ਕੁਰਸੀ ਤੇ ਵੈਸੇ ਬੈਠ ਕੇ ਕਰ ਲਓ, ਸਾਈਨ ਕੋਈ ਮਰਜ਼ੀ ਆਪਾਂ ਤੋਂ ਕਰਵਾ ਕੇ ਲੈ ਜਾ, ਆਪਾਂ ਕਰ ਦੇਣੇ ਆ। ਹੁਣ ਦੁੱਖ ਜਿਹੜਾ ਨਾ ਦੁਖਾਂਤ ਪੰਜਾਬ ਵਾਸਤੇ ਹੈ ਜੀ। ਜਿਵੇਂ ਹੁਣ ਆਪਣੇ ਆਮ ਲੋਕ ਲਿਖ ਦਿੰਦੇ ਆ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ ਵੀ ਉਹ ਕਹਿੰਦੇ ਪੰਜਾਬ ਹਿਤੈਸ਼ੀ ਹੈ, ਉਹ ਮੁੱਦਿਆਂ ਦੀ ਗੱਲ ਕਰਦਾ ਹੈ, ਉਹ ਪੀੜ ਦੀ ਗੱਲ ਕਰਦਾ ਹੈ। ਦੇਖੋ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ ਕਿ ਜਿੰਨਾ ਘਰ ਦਾ ਫਿਕਰ ਮਾਲਕ ਨੂੰ ਹੋ ਸਕਦਾ ਨਾ, ਓਨਾ ਗੁਆਂਢੀ ਨੂੰ ਨਹੀਂ ਹੋ ਸਕਦਾ। ਹੋ ਸਕਦਾ ਕੁੰਵਰ ਵਿਜੇ ਪ੍ਰਤਾਪ ਦੇ ਦਿਲ ਦੇ ਵਿੱਚ ਕਿਤੋਂ ਨਾ ਕਿਤੋਂ ਕੋਈ ਦਰਦ ਹੋਵੇ ਪੰਜਾਬ ਵਾਸਤੇ, ਪਰ ਜੇ ਆਪਾਂ ਆਖੀਏ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਕੀ ਗੱਲ ਵੀ ਬਾਕੀ 90 ਭਗਵੰਤ ਮਾਨ ਨੂੰ ਵੀ ਹਟਾ ਦਿਓ, ਕੁੰਵਰ ਵਿਜੇ ਪ੍ਰਤਾਪ ਨੂੰ ਵੀ ਸਾਈਡ ਤੇ ਕਰ ਲਓ, 90 ਤੁਹਾਡੇ ਕੋਲ ਹੋਰ ਹੈਗੇ ਆ, 90 ਦੇ ਵਿੱਚੋਂ ਕੋਈ ਤਾਂ ਇਸ ਲਾਇਕ ਬੈਠਾ ਹੋਣਾ ਜਿਹਨੂੰ ਤੁਸੀਂ ਬਣਾ ਸਕਦੇ ਹੋ। ਹੁਣ ਜੇ ਵਿੱਤ ਸਕੱਤਰ ਜਿਹੜੇ ਹੈਗੇ ਆ ਜਾਂ ਮੁੱਖ ਸਲਾਹਕਾਰ ਜਿਹੜੇ ਹੈਗੇ ਆ, ਕਿਉਂਕਿ ਵਿੱਤੀ ਜਿਹੜੀ ਸਥਿਤੀ ਹੈ ਨਾ ਪੰਜਾਬ ਦੀ, ਉਹ ਬਹੁਤ ਮਾੜੀ, ਬਹੁਤ ਡਾਵਾਂਡੋਲ ਕਰਤੀ ਇਹਨਾਂ ਨੇ 2.5 ਸਾਲਾਂ ਵਿੱਚ ਦੀ। ਹੁਣ ਵਿੱਤ ਸਕੱਤਰ ਜਿਹੜੇ ਲਾਉਣੇ ਸੀ, ਜੇ ਵਿੱਤ ਸਲਾਹਕਾਰ ਲਾਉਣੇ ਆ ਤੁਸੀਂ, ਤੇ ਵਿੱਤ ਸਲਾਹਕਾਰ ਤਾਂ ਪੰਜਾਬ ਦੇ ਵੀ ਇਹੋ ਜਿਹੇ ਬੰਦੇ ਬੈਠੇ ਆ ਜਿਨ੍ਹਾਂ ਨੇ ਕੇਂਦਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ ਜਿਹੜਾ ਹੈਗਾ ਨਾ ਉਹ ਜਿਹੜਾ ਵਿੱਤ ਡਿਪਾਰਟਮੈਂਟ ਹੈ ਉਹ ਸੰਭਾਲ ਕੇ ਰੱਖਿਆ ਉਹਨੇ, ਠੀਕ ਹੈ, ਤੇ ਬਹੁਤ ਵਧੀਆ ਢੰਗ ਦੇ ਨਾਲ ਉਹਨੂੰ ਚਲਾਇਆ। ਤੇ ਕੀ ਗੱਲ ਵੀ ਜਦੋਂ ਦਿੱਲੀ ਚਲਾ ਕੇ ਕੇਂਦਰ ਦੇ ਵਿੱਚ ਉਹ ਮਨਮੋਹਨ ਸਿੰਘ ਹੋਰਾਂ ਨੂੰ ਸਲਾਹ ਦੇ ਸਕਦੇ ਆ ਕਿ ਇੱਥੋਂ ਵਿੱਤੀ ਸੰਕਟ ਐਂ ਟਾਲਿਆ ਜਾਊਗਾ, ਇੱਥੋਂ ਐਂ ਟਾਲਿਆ ਜਾਊਗਾ, ਉਹ ਪੰਜਾਬ ਵਾਸਤੇ ਨਹੀਂ ਕਰ ਸਕਦੇ? ਉਹ ਨਹੀਂ ਦਿਸਦੇ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਤਾਂ ਆਪ ਉੱਥੋਂ ਜੋਗਿੰਦਰ ਆਜ਼ਾਦ ਵਰਗੇ ਜਿਹੜੇ ਸੀਗੇ ਜਾਂ ਕੁਮਾਰ ਵਿਸ਼ਵਾਸ ਵਰਗੇ ਜਿਹੜੇ ਬੰਦੇ ਲੱਗਦਾ ਸੀ, ਜਿਹੜੇ ਬੰਦੇ ਸਾਨੂੰ ਲੱਗਦਾ ਕਿ ਯਾਰ ਇਹ ਸਾਨੂੰ ਲੀਡ ਕਰ ਜਾਣਗੇ, ਉਹ ਸਾਈਡ ਤੇ ਕਰਤੇ। ਪੰਜਾਬ ਦੇ ਵਿੱਚੋਂ ਭਗਵੰਤ ਮਾਨ ਨੇ ਕਰਤੇ ਸਾਈਡ ਤੇ ਖਹਿਰੇ ਵਰਗੇ ਕਿੰਨੇ ਬੰਦੇ ਕੀਤੇ ਸੀ। ਇੱਥੇ ਠਿੱਬੀ ਲਾਉਣ ਵਾਲਾ ਕੰਮ ਚੱਲਦਾ, ਨੁਕਸਾਨ ਪੰਜਾਬ ਦਾ। ਮੈਂ ਕਹਿੰਦਾ ਕਿ ਇੱਕ ਤਾਂ ਆਪਾਂ ਦਿੱਲੀ ਇਲੈਕਸ਼ਨ ਦੀ ਗੱਲ ਪਹਿਲਾਂ ਵੀ ਕੀਤੀ ਸੀ ਵੀ ਇਹਨਾਂ ਦਾ ਟੀਚਾ ਇਹ ਹੈ ਵੀ ਕਿਹੜੇ ਤਰੀਕੇ ਪੰਜਾਬ 'ਚੋਂ ਪੈਸਾ ਲਿਜਾ ਕੇ ਦਿੱਲੀ ਲਾਇਆ ਜਾਵੇ, ਕਿਉਂਕਿ ਹੁਣ ਆਮ ਆਦਮੀ ਪਾਰਟੀ ਨੂੰ ਇਹ ਤੁਸੀਂ ਭੁੱਲ ਜਾਓ ਕਿ ਕੋਈ NRI ਜਾਂ ਕੋਈ ਆਮ ਸਿੰਪਲ ਬੰਦਾ ਇਲੈਕਸ਼ਨ ਫੰਡ ਦੇਊਗਾ, ਨਹੀਂ ਦਿੰਦਾ, ਠੀਕ ਹੈ। ਅੱਜ ਦੇਖੋ ਪੰਚਾਇਤੀ ਇਲੈਕਸ਼ਨ ਦੇ ਵਿੱਚ ਕਿੰਨੇ ਕਿੰਨੇ ਧੱਕੇ ਕੀਤੇ ਗਏ, ਕਾਹਦੇ ਵਾਸਤੇ ਕੀਤੇ ਗਏ? ਹੁਣ ਅੱਜ ਦੀ ਖਬਰ ਹੈ ਕਿ ਗਿੱਦੜਬਾਹਾ ਦੇ ਵਿੱਚ ਇੰਨਾ ਰੌਲਾ ਪਿਆ ਧੱਕੇ ਦਾ ਆਮ ਆਦਮੀ ਪਾਰਟੀ ਦੇ ਦਾ ਕਿ ਉੱਥੇ ਅੱਜ ਜਿਹੜਾ ਉਹ 14 ਪਿੰਡਾਂ ਦੇ ਵਿੱਚ ਜਿਹੜਾ ਪੰਚਾਇਤੀ ਇਲੈਕਸ਼ਨ ਉਹ ਰੱਦ ਕਰ ਦਿੱਤਾ ਗਿਆ। ਪਹਿਲਾਂ ਵੀ 200-250 ਜਿਹੜੀ ਕੰਪਲੇਂਟ ਉੱਥੇ ਮਾਨਯੋਗ ਹਾਈ ਕੋਰਟ ਕੋਲ ਗਈ ਪਈ ਹੈ, ਉੱਥੇ ਵੀ ਜਿਹੜੇ ਉਹ ਇਲੈਕਸ਼ਨ ਜਿਹੜੇ ਉਹ ਡੇਟਾਂ ਬਦਲਣਗੀਆਂ। ਮੈਂ ਕਹਿੰਦਾ ਵੀ ਜਿਹੜੀਆਂ ਇਹ ਚੀਜ਼ਾਂ ਚੱਲੀ ਜਾਂਦੀਆਂ ਨਾ, ਇਹ ਸ਼ੋਅ ਕਰਦੀਆਂ ਇਸ ਗੱਲ ਨੂੰ ਕਿ ਆਮ ਆਦਮੀ ਪਾਰਟੀ 2.5 ਸਾਲਾਂ ਦੇ ਵਿੱਚ ਆਪਦਾ ਵਕਾਰ ਆਧਾਰ ਜਿਹੜਾ ਉਹ ਗਵਾ ਨਹੀਂ ਚੁੱਕੀ, ਉਹ ਖਤਮ ਕਰ ਚੁੱਕੀ ਲੋਕਾਂ ਦੇ ਦਿਲਾਂ ਦੇ ਵਿੱਚ। ਗਿੱਦੜਬਾਹਾ ਏਰੀਏ ਦੇ ਲੋਕ ਦੇਖੋ ਸ਼ਰੇਆਮ ਬੋਲ ਰਹੇ ਆ, ਆਮ ਲੋਕ, ਉਹ ਕਹਿੰਦੇ ਵੀ ਅਸੀਂ ਇਹ ਤੀਜੀ ਵਾਰ ਐਤਕੀ ਡਿੰਪੀ ਢਿੱਲੋਂ ਨੂੰ ਵੋਟਾਂ ਜਿਹੜੀਆਂ ਉਹ ਤਰਸ ਦੇ ਆਧਾਰ ਤੇ ਪਾਉਣੀਆਂ ਸੀ ਕਿ ਯਾਰ ਵਧੀਆ ਬੰਦਾ ਸਾਡੇ ਇਲਾਕੇ ਦਾ, ਦੋ ਵਾਰੀ ਹਾਰ ਗਿਆ, ਐਤਕੀ ਹਰਾਉਣਾ ਨਹੀਂ। ਜੇ ਅਕਾਲੀ ਦਲ ਦੇ ਵਿੱਚ ਰਹਿੰਦਾ ਤਾਂ ਉਹ ਜਿਤਾ ਦਿੰਦੇ, ਅਕਾਲੀ ਦਲ ਤੋਂ ਭੱਜ ਕੇ ਆਜ਼ਾਦ ਉਹ ਖੜਾ ਹੋ ਜਾਂਦਾ, ਸ਼ਾਇਦ ਉਹ ਜਿਤਾ ਦਿੰਦੇ। ਪਰ ਜਿਹੜੇ ਧੱਕੇ ਉੱਥੇ ਹੁਣ ਪੰਚਾਇਤੀ ਇਲੈਕਸ਼ਨ ਦੇ ਵਿੱਚ ਡਿੰਪੀ ਢਿੱਲੋਂ ਨੇ ਕਰਤੇ, ਲੋਕ ਕਹਿੰਦੇ ਵੀ ਹੁਣ ਤਾਂ ਅਸੀਂ ਪਿੰਡਾਂ ਵਿੱਚ ਦੀ ਬੱਸਾਂ ਵੀ ਨਹੀਂ ਲੰਘਣ ਦੇਣੀਆਂ ਇਹਨਾਂ ਦੀਆਂ। ਠੀਕ ਹੈ, ਹੁਣ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ, ਬੇਸ਼ੱਕ ਡਿੰਪੀ ਢਿੱਲੋਂ ਅਰਵਿੰਦ ਕੇਜਰੀਵਾਲ ਨੂੰ ਮਿਲ ਲਿਆ, ਡਿੰਪੀ ਢਿੱਲੋਂ ਨੂੰ ਲੱਗਦਾ ਉਹ ਕਿਤੇ ਨਾ ਕਿਤੇ ਕਿ ਮੈਨੂੰ ਵੱਡੀ ਅਹੁਦੇਦਾਰੀ ਕਿਤੇ ਦਿੱਤੀ ਜਾ ਸਕਦੀ ਹੈ, 2.5 ਸਾਲ ਪਏ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਜੋੜ ਤੋੜ ਵਾਲਾ ਬਾਣੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਤੇ ਉਹ ਕੋਈ ਅਰਵਿੰਦ ਕੇਜਰੀਵਾਲ ਡਿੰਪੀ ਢਿੱਲੋਂ ਤੇ ਕੋਈ ਦਾਅ ਖੇਡਣ ਦੀ ਕੋਸ਼ਿਸ਼ ਕਰੂਗਾ। ਉਹ ਤਾਂ ਲਮਕ ਗਿਆ ਕੰਮ। ਹੁਣ ਗੱਲ ਉੱਥੇ ਭਗਵੰਤ ਮਾਨ ਤੇ ਵੀ ਜਦੋਂ ਸਾਰਾ ਕੁਝ ਹੋ ਹੀ ਜਾਣਾ ਤਾਂ ਫਿਰ ਕਿਉਂ ਨਾ ਭਗਵੰਤ ਮਾਨ ਨੇ ਇਹ ਗੱਲਾਂ ਕੋਈ ਅੱਜ ਤਾਂ ਹੋਈਆਂ ਨਹੀਂ। ਇਹ ਗੱਲਾਂ ਤਾਰਾ ਜੀ ਹੋ ਸਕਦਾ ਸਾਲ ਡੇਢ ਸਾਲ ਜਾਂ ਸਰਕਾਰ ਬਣਨ ਤੋਂ 6 ਮਹੀਨਿਆਂ ਬਾਅਦ ਹੀ ਕਿਤੇ ਮਾੜੀ ਮੋਟੀ ਜਿਹੜੀ ਖਟਾਸ ਬਣਨੀ ਸ਼ੁਰੂ ਹੋ ਗਈ ਹੋਵੇ ਆਪਸ ਦੇ ਵਿੱਚ। ਜੇ ਬਣਨੀ ਸ਼ੁਰੂ ਹੋ ਗਈ ਸੀ ਤਾਂ ਭਗਵੰਤ ਮਾਨ ਨੂੰ ਨਹੀਂ ਚਾਹੀਦਾ ਸੀ ਕਿ ਉਸੇ ਸਮੇਂ ਆਪਦਾ ਪੈਰ ਇੱਕ ਹੌਲੀ ਹੌਲੀ ਪਛਾਂ ਪੱਟ ਕੇ, ਕੇਜਰੀਵਾਲ ਨੇ ਪਾਰਟੀ ਦਿੱਲੀ ਵਾਲਿਆਂ ਦਾ ਕੰਮ ਹੀ ਨਹੀਂ ਕੋਈ ਪੰਜਾਬ ਆ ਕੇ। ਕੀ ਕੰਮ ਹੈ ਕਿ ਦਿੱਲੀ ਵਾਲੇ ਆ ਕੇ ਇੱਥੇ ਆਪਦੀਆਂ ਟੀਮਾਂ ਲਾਉਣ, ਆਪਦੇ ਵਿੱਤ ਸਕੱਤਰ ਲਾਉਣ, ਆਪਦੇ ਸਲਾਹਕਾਰ ਲਾਉਣ। ਪੰਜਾਬ 'ਚ ਬਹੁਤ ਕੁਛ ਲਾ ਲਓ ਉਹਨਾਂ ਨੂੰ ਜੇ ਲਾਉਣਾ ਤੁਸੀਂ, ਪਰ ਪੰਜਾਬ ਵਾਲੇ ਤਾਂ ਆਪ ਗੂੰਗੇ ਬੋਲੇ ਬਣੇ ਬੈਠੇ, ਮੂੰਹ 'ਚ ਛੋਲੇ ਪਾਏ, ਘੁੰਗਣੀਆਂ ਪਾਈਆਂ, ਪਤਾ ਨਹੀਂ ਜੀਭਾਂ ਨੂੰ ਗੰਢ ਆਈ ਇਹਨਾਂ ਦੇ। ਇਹ ਤਾਂ ਆਪ ਲੋਕ ਘਰੇ ਬੈਠ ਕੇ ਗਾਲਾਂ ਕੱਢਦੇ ਇਹਨਾਂ ਨੂੰ, ਸੱਥਾਂ 'ਚ ਬੈਠ ਕੇ ਗਾਲਾਂ ਕੱਢਦੇ ਇਹਨਾਂ ਨੂੰ ਕਿ ਇਹਨਾਂ ਨੇ ਜਲੂਸ ਕੱਢਤਾ। ਮੇਰੇ ਖਿਆਲ ਦੇ ਵਿੱਚ ਜੋ ਚੱਲ ਰਿਹਾ ਨਾ, ਇਹਦੇ ਮੁਤਾਬਕ ਜਿਵੇਂ ਇੱਕ ਗੱਲ ਹੋਰ ਨਿਕਲ ਕੇ ਆਈ ਹੈ, ਮੈਂ ਪਿਛਲੀ ਇੰਟਰਵਿਊ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਕਹਿੰਦੇ ਮੋਹਨ ਭਾਗਵਤ ਜਿਹੜਾ RSS ਦਾ, ਉਹ ਸਤੰਬਰ ਦੇ ਲਾਸਟ ਵੀਕ, ਲਾਸਟ ਹਫਤੇ, ਅਖੀਰਲੇ ਹਫਤੇ ਜਲੰਧਰ ਆਇਆ ਸੀ। ਜਲੰਧਰ ਆ ਕੇ ਉਹਨੇ ਕੁੰਵਰ ਵਿਜੇ ਪ੍ਰਤਾਪ ਨਾਲ ਦੋ ਮੀਟਿੰਗਾਂ ਕੀਤੀਆਂ। ਉਸ ਤੋਂ ਸਿਵਾਏ ਗੱਲ ਇਹ ਨਿਕਲ ਕੇ ਆਈ ਸੀ ਕਿ ਗੁਰਿੰਦਰ ਢਿੱਲੋਂ, ਡੇਰਾ ਬਿਆਸ ਦਾ ਮੁਖੀ, ਕਹਿੰਦੇ ਵੀ ਉਹਦੇ ਨਾਲ ਵੀ ਡੇਰੇ ਜਾ ਕੇ ਮੀਟਿੰਗ ਮੋਹਨ ਭਾਗਵਤ ਨੇ ਕੀਤੀ ਸੀ, ਜੋ ਖਬਰਾਂ ਨਿਕਲ ਕੇ ਆ ਰਹੀਆਂ ਸੀਗੀਆਂ। ਜੇ ਉਹਦੇ ਨਾਲ ਮੀਟਿੰਗ ਕੀਤੀ ਸੀ, ਉੱਥੋਂ ਤੱਕ ਗੱਲ ਸੀਮਿਤ ਰਹਿ ਜਾਂਦੀ ਤਾਂ ਉਹ ਗੱਲ ਹੋਰ ਸੀ। ਚਲੋ ਮੀਟਿੰਗ ਕੀਤੀ, ਕਿਉਂਕਿ ਗੁਰਿੰਦਰ ਢਿੱਲੋਂ ਜਿਹੜਾ ਮੁਖੀ ਹੈ ਡੇਰਾ ਬਿਆਸ ਦਾ, ਉਹ ਤੁਹਾਨੂੰ ਪਤਾ ਵੀ ਦਿੱਲੀ ਜਾ ਕੇ ਸਮੇਂ-ਸਮੇਂ ਤੇ ਕਦੇ ਨਰਿੰਦਰ ਮੋਦੀ ਨੂੰ, ਕਦੇ ਅਮਿਤ ਸ਼ਾਹ ਨੂੰ, ਕਦੇ ਹੋਰ ਵੱਡੇ ਆਗੂ ਨੂੰ ਭਾਜਪਾ ਦੇ ਨੂੰ ਜਾ ਕੇ ਮਿਲਦਾ ਉਹ। ਹੁਣ ਜੇ ਮੋਹਨ ਭਾਗਵਤ ਮਿਲ ਕੇ ਜਾਂਦਾ ਉਹਨੂੰ, ਮਿਲਣ ਤੋਂ ਬਾਅਦ ਹੋਰ ਖਬਰਾਂ ਨਿਕਲੀਆਂ। ਉਹ ਇਹ ਨਿਕਲੀਆਂ ਕਿ ਕਹਿੰਦੇ ਵੀ ਕਈ ਵਾਰੀ ਰਾਤ ਦੇ ਟਾਈਮ ਗੁਰਿੰਦਰ ਢਿੱਲੋਂ ਨੂੰ, ਡੇਰਾ ਬਿਆਸ ਦੇ ਮੁਖੀ ਨੂੰ ਹਰਮੰਦਰ ਸਾਹਿਬ ਦੇਖਿਆ ਗਿਆ ਬਹੁਤ ਘੱਟ ਲੋਕਾਂ ਦੇ ਨਾਲ। ਕਹਿੰਦੇ ਸਵਾਲ ਕਰਨ ਵਾਲੇ ਨੇ ਸਵਾਲ ਕੀਤਾ ਕਿ ਬਾਬਾ ਜੀ ਤੁਹਾਡੇ ਕੋਲ ਕਰੋੜਾਂ ਤੁਹਾਡੇ ਜਿਹੜੇ ਉਹ ਸੇਵਕ ਹੈ, ਉਪਾਸਕ ਹੈ ਤੁਹਾਡੇ, ਤੁਸੀਂ ਬਹੁਤ ਥੋੜੇ ਲੋਕਾਂ ਦੇ ਨਾਲ ਵੀ ਤੁਹਾਨੂੰ ਦੇਖਿਆ ਤੁਸੀਂ ਆਉਂਦੇ ਹੋ। ਕਹਿੰਦੇ ਗੁਰਿੰਦਰ ਢਿੱਲੋਂ ਨੇ ਕਿਹਾ ਕਿ ਮੈਨੂੰ ਕੈਂਸਰ ਦੀ ਪ੍ਰੋਬਲਮ ਹੈ ਤੇ ਫਿਰ ਮੈਂ ਨਿਮਾਣਾ ਹੋ ਕੇ ਇੱਥੇ ਅਰਦਾਸ ਬੇਨਤੀ ਕਰਨ ਵਾਸਤੇ ਆਉਣਾ। ਪਰ ਹੁਣ ਉਹਦੇ ਮਾਇਨੇ ਵੀ ਖਬਰਾਂ ਹੋਰ ਨਿਕਲ ਕੇ ਆ ਰਹੀਆਂ, ਨਿਕਲ ਕੇ ਆ ਰਹੀ ਹੈ। ਕਹਿੰਦੇ ਕਿ ਹੋ ਸਕਦਾ ਹੈ ਗੁਰਿੰਦਰ ਢਿੱਲੋਂ ਨੇ ਜਿਵੇਂ ਆਪਦਾ ਉੱਤਰਾਧਿਕਾਰੀ ਬਣਾਤਾ, ਆਪ ਜਿਹੜਾ ਉਹ ਮੇਨ ਗੱਦੀ ਛੱਡਤੀ। ਕਹਿੰਦੇ ਹੋ ਸਕਦਾ ਗੁਰਿੰਦਰ ਢਿੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤ ਛਕ ਕੇ ਸਿੰਘ ਸਜੇ ਕਿ ਮੈਂ ਯਾਰ ਮੈਂ ਤਾਂ ਗੁਰੂ ਵਾਲਾ ਬਣ ਗਿਆ, ਮੈਂ ਤਾਂ ਇਸੇ ਕਰਕੇ ਗੱਦੀ ਛੱਡੀ ਸੀ। ਤੇ ਕਹਿੰਦੇ ਗੁਰੂ ਵਾਲਾ ਬਣਾਉਣ ਤੋਂ ਬਾਅਦ ਹੋ ਸਕਦਾ ਜਿਹੜੀਆਂ ਖਬਰਾਂ ਵੀ ਗੁਰਿੰਦਰ ਢਿੱਲੋਂ ਨੂੰ ਭਾਜਪਾ ਤੇ RSS ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਧਾਨ ਲਾਉਣ ਦੀ ਕੋਸ਼ਿਸ਼ ਕਰੇ। ਮਤਲਬ ਕਿ RSS ਤੇ ਭਾਜਪਾ ਜਿਹੜੀ ਹੈ ਨਾ, ਉਹ ਮਤਲਬ ਪੰਜਾਬ ਦੇ ਵਿੱਚ ਨਹੀਂ ਇਕੱਲਾ, ਸਿੱਖ ਧਰਮ ਦੇ ਵਿੱਚ ਵੀ ਸਿੱਧਾ ਘੁਸਪੈਠ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਤੇ ਇੱਥੇ ਆ ਕੇ ਫਿਰ ਉਹ ਗੱਲਾਂ ਭਾਵਨਾਵਾਂ ਜਿਹੜੀਆਂ ਉਹ ਉੱਥੇ ਜੁੜ ਜਾਂਦੀਆਂ ਵੀ ਬੰਦਾ ਸੋਚਦਾ ਕਿ ਯਾਰ ਠੀਕ ਹੈ, ਤੁਸੀਂ ਰਾਜਨੀਤੀ ਕਰੋ ਜਿੰਨੀ ਕਰਨੀ ਹੈ, ਪਰ ਸਾਡੇ ਨਿੱਜੀ ਮਾਮਲਿਆਂ ਦੇ ਵਿੱਚ ਦਖਲ ਦੇਣਾ, ਹੋ ਸਕਦਾ ਇਹ ਗੱਲ ਝੂਠ ਹੋਵੇ, ਹੋ ਸਕਦਾ ਨਹੀਂ, ਮੈਂ ਤਾਂ ਕਹਿੰਦਾ ਅਰਦਾਸ ਕਰਦਾ ਕਿ ਝੂਠ ਹੋਵੇ। ਜੇ ਇਹ ਗੱਲਾਂ ਹੋਣਗੀਆਂ ਤਾਂ ਫਿਰ ਇੱਕ ਵਾਰ ਫੇਰ ਜਿਹੜਾ ਪਤਾ ਨਹੀਂ ਵੀ ਪੰਜਾਬ ਨੂੰ ਕਿਹੜੇ ਦਿਨ ਇਹ ਲੋਕ ਵਿਖਾ ਦੇਣ। ਠੀਕ ਹੈ, ਇਸ ਕਰਕੇ ਹੁਣ ਜਿਹੜਾ ਜੇ 2.5 ਸਾਲ ਰਹਿੰਦੇ ਨਾ, ਆਪਾਂ ਹਰ ਵਾਰੀ ਗੱਲ ਕਰਦੇ ਹੁੰਦੇ ਆ, ਹੱਕ ਬਣਦਾ ਕਿ ਦਿੱਲੀ ਵਾਲਿਆਂ ਨੂੰ ਸਿੱਧਾ ਲਲਕਾਰ ਕੇ ਆਪਣੇ ਤਰੀਕੇ ਨਾਲ, ਕਿਉਂਕਿ ਬਿਊਰੋਕ੍ਰੇਸੀ ਨੇ ਚਲਾਉਣਾ ਹੈ। ਠੀਕ ਹੈ, ਭਗਵੰਤ ਮਾਨ ਨੇ ਇਕੱਲੇ ਨੇ ਨਹੀਂ ਚਲਾਉਣਾ ਵੀ ਉਹਨੂੰ ਹਿਸਾਬ ਨਹੀਂ ਹੈਗਾ। ਬਿਊਰੋਕ੍ਰੇਸੀ ਨਾਲ ਜਿਹੜਾ ਹੈਗਾ ਨਾ, ਉਹ ਥੋੜਾ ਆਪਦੀ ਸੈਟਿੰਗ ਚੰਗੀ ਬਣਾ ਕੇ ਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਨੂੰ ਬਾਕੀ 2.5 ਸਾਲ ਰਹਿੰਦੇ ਕਹਿੰਦੇ ਵੀ ਚੰਗੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਇਹ ਵੀ ਸੁਣਨ ਨੂੰ ਆ ਰਿਹਾ ਵੀ ਜੇ ਭਗਵੰਤ ਮਾਨ ਨੂੰ ਸਾਈਡ ਤੇ ਕਰ ਦਿੱਤਾ ਜਾਂਦਾ, ਸਾਈਡ ਤੇ ਹੀ ਹੈ, ਜਦੋਂ ਸਾਰਾ ਕੁਝ ਆਪਦਾ ਲਾਤਾ ਸਾਈਡ ਤੇ ਤਾਂ ਹੈ, ਬਸ ਇੱਕ ਇਹ ਨਹੀਂ ਕਿਹਾ ਕਿ ਤੁਸੀਂ ਅਸਤੀਫਾ ਦੇ ਦਿਓ, ਹੁਣ ਅਸਤੀਫਾ ਨਹੀਂ ਲਿਆ, ਉਪ ਮੁੱਖ ਮੰਤਰੀ ਲਾ ਦੇਣਾ, ਮੁੱਖ ਮੰਤਰੀ ਦੀਆਂ ਪਾਵਰਾਂ ਆਟੋਮੈਟਿਕਲੀ ਘਟ ਜਾਣਗੀਆਂ। ਠੀਕ ਹੈ, ਜੇ ਮੁੱਖ ਮੰਤਰੀ ਦੇ ਸਾਈਨ ਨਹੀਂ ਹੋਏ, ਉਪ ਮੁੱਖ ਮੰਤਰੀ ਦੇ ਕਰਾ ਲਓ, ਕੋਈ ਗੱਲ ਨਹੀਂ। ਠੀਕ ਹੈ, ਜਦੋਂ ਇਹ ਚੀਜ਼ਾਂ ਹੋਣਗੀਆਂ ਤਾਂ ਫਿਰ ਮੇਰੇ ਖਿਆਲ ਦੇ ਵਿੱਚ ਲੱਗਦਾ ਨਹੀਂ ਤੁਹਾਨੂੰ ਵੀ ਇਦਾਂ ਚੁੱਪ ਕਰਕੇ 2.5 ਸਾਲ ਹੋਰ ਕੱਢਦੇ ਨੇ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਇਹ ਭਗਵੰਤ ਮਾਨ ਦੀ ਚੁੱਪ ਕਰੂਗੀ। ਠੀਕ ਹੈ, ਜਾਂ ਇਹ ਦੇਖ ਲੈਣਾ ਕਿ ਯਾਰ ਕੋਈ ਗੱਲ ਨਹੀਂ, ਆਮ ਆਦਮੀ ਪਾਰਟੀ ਛੱਡ ਦਿਆਂਗੇ, ਭਾਜਪਾ ਦਾ ਲੜ ਫੜ ਲਾਂਗੇ, ਫਿਰ ਤਾਂ ਕੱਲਾ ਆਪਦਾ ਘਰ ਬਚਾਉਣ ਵਾਲੀ ਤਾਂ ਆਪਦੀ ਕੁਰਸੀ ਬਚਾਉਣ ਵਾਲੀ ਗੱਲ ਹੋ ਗਈ। ਤੇ ਗੱਲ ਤਾਂ ਪੰਜਾਬ ਬਚਾਉਣ ਦੀ ਹੋਈ ਸੀ ਨਾ, ਕਿ ਤੁਸੀਂ ਮੁੱਖ ਮੰਤਰੀ ਨੂੰ ਵੀ ਵੇਖੋਗੇ ਵੀ ਆਪਦਾ ਸਿਲੰਡਰ ਵਾਲੀ ਲਾਈਨ 'ਚ ਲੱਗਿਆ ਹੋਊਗਾ, ਆਪਦੇ ਸੌਦੇ ਕਰਿਆਨੇ ਗਰੋਸਰੀ ਵਾਲੀ ਲਾਈਨ 'ਚ ਲੱਗਿਆ ਹੋਊਗਾ, ਸਿਕਿਉਰਿਟੀਆਂ ਨਹੀਂ ਹੋਣਗੀਆਂ, ਆਹ ਨਹੀਂ ਹੋਊਗਾ। ਇਸ ਤਰੀਕੇ ਦੇ ਨਾਲ ਤਾਂ ਜੇ ਆਹ ਚੀਜ਼ਾਂ ਬਣਦੀਆਂ ਜਾਣਗੀਆਂ ਤਾਂ ਇੱਕ ਵਾਰੀ ਤੁਹਾਨੂੰ ਲੱਗਦਾ ਨਹੀਂ ਵੀ ਫੇਰ ਉਹ ਚੀਜ਼ਾਂ ਜਿਹੜੀਆਂ ਗੁੰਡਾਗਰਦੀ ਹੈ, ਜਿਹੜੀ ਆਪਸ ਦੇ ਵਿੱਚ ਖਿੱਚ ਧੂਹ ਹੈ ਸਿਆਸੀ ਲੋਕਾਂ ਦੀ, ਉਹ ਵੱਧਦੀ ਨਹੀਂ ਜਾਂਦੀ? ਜੇ ਉਹ ਵੱਧਦੀ ਜਾਂਦੀ ਫਿਰ ਪੰਜਾਬ ਦੇ ਲੋਕ ਕਿੱਧਰ ਨੂੰ ਜਾਣਗੇ? ਇਸ ਕਰਕੇ ਮੈਂ ਕਹਿੰਦਾ ਕਿ ਵਿਚਾਰ ਕਰਨਾ ਬਣਦਾ ਹੈ। ਖਬਰਾਂ ਜਿਹੜੀਆਂ ਹੈਗੀਆਂ ਬੇਸ਼ੱਕ ਆਪਾਂ ਕਰੀਏ, ਬੇਸ਼ੱਕ ਕੋਈ ਹੋਰ ਕਰੇ, ਚਾਹੇ ਛੋਟਾ ਚੈਨਲ ਕਰੇ, ਵੱਡਾ ਚੈਨਲ ਕਰੇ, ਗੱਲ ਜਿਹੜੀ ਹੈ ਉਹ ਕਿਸੇ ਨਾ ਕਿਸੇ ਜਰੀਏ ਇੱਥੋਂ ਆਪਣੇ ਤੋਂ ਸ਼ੁਰੂ ਹੋ ਕੇ ਸਰਕਾਰ ਤੱਕ ਪਹੁੰਚਦੀ ਇੰਟੈਲੀਜੈਂਸੀ ਕੋਲ ਵੀ ਪਹੁੰਚਦੀ ਹੈ, ਠੀਕ ਹੈ, ਕੇਂਦਰ ਕੋਲ ਵੀ ਪਹੁੰਚਦੀ ਹੈ।
ਹੈ, ਸਹੀ ਹੈ,
ਤੇ ਮੈਂ ਕਹਿੰਦਾ ਕਿ ਇਹਨਾਂ ਚੀਜ਼ਾਂ ਤੇ ਵਿਚਾਰ ਕਰਨਾ ਬਣਦਾ ਕਿ ਸਟੇਟਾਂ ਨੂੰ ਜਿਹੜੇ ਸਟੇਟਾਂ ਦੇ ਅਧਿਕਾਰ ਹੈ ਉਹ ਮਿਲਣੇ ਚਾਹੀਦੇ ਹੈ, ਤੇ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਜਿਹੜਾ ਫੇਰ ਕਿਤੇ ਸਟੇਟ ਗਵਰਨਮੈਂਟ ਜਿਹੜੀਆਂ ਆਪਣੀਆਂ ਰਾਜ ਸਰਕਾਰਾਂ ਉਹ ਚਲਾਉਣ, ਤੇ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਨਾਲ ਦਾ ਸੂਬਾ ਦੁਨੀਆ ਦੇ ਵਿੱਚ ਕੋਈ ਨਹੀਂਗਾ। ਪਰ ਜੇ ਮਾਰ ਧਾੜ ਇਹੀ ਚੱਲੀ ਜਾਊਗੀ ਕਿ ਕਦੇ ਆਮ ਆਦਮੀ ਪਾਰਟੀ ਵਾਲੇ ਲੁਟੇਰੇ ਆ ਗਏ ਦਿੱਲੀ ਵਾਲੇ, ਉਹ ਲੁੱਟ ਕੇ ਕਦੇ ਕਿਸੇ ਸਟੇਟ 'ਚ ਲੈ ਗਏ, ਕਦੇ ਕਿਸੇ ਸਟੇਟ 'ਚ ਲੈ ਗਏ, ਉੱਥੇ ਬੋਰਡ ਲਾ ਲਏ, ਉੱਥੇ ਫਲੈਕਸਾਂ ਲਾ ਲਈਆਂ, ਉੱਥੇ ਐਡਵਰਟਾਈਜ਼ਮੈਂਟ ਕਰ ਲਈ, ਕਦੇ ਭਾਜਪਾ ਆ ਗਈ, ਕਦੇ ਕੋਈ ਹੋਰ ਆ ਗਿਆ, ਜੇ ਇਹ ਚੀਜ਼ਾਂ ਚੱਲੀ ਜਾਣਗੀਆਂ ਤਾਂ ਫਿਰ ਕਦੇ ਨਾ ਕਦੇ ਤਾਂ ਕਹਿੰਦੇ ਬੇਸ਼ੱਕ ਤੁਸੀਂ ਭਾਂਡਾ ਜਿੱਡਾ ਮਰਜ਼ੀ ਵੱਡਾ ਹੋਵੇ, ਤੇ ਜੇ ਤੁਸੀਂ ਕੱਢੀ ਜਾਓਗੇ ਕੱਢੀ ਜਾਓਗੇ, ਪਾਉਣਾ ਕੁਝ ਹੈ ਹੀ ਨਹੀਂ, ਤੇ ਉਹ ਖਾਲੀ ਹੋ ਜਾਊਗਾ। ਠੀਕ ਹੈ, ਤੇ ਫਿਰ ਉਦੋਂ ਤੱਕ ਮੇਰੇ ਖਿਆਲ ਦੇ ਵਿੱਚ ਵੀ ਹੁਣ ਆਮ ਲੋਕ ਤਾਂ ਜਿੰਨਾ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਆਮ ਬੰਦਾ ਤਾਂ ਗੱਲ ਕਰ ਸਕਦਾ, ਆਮ ਬੰਦਾ ਤਾਂ ਰੌਲਾ ਪਾ ਸਕਦਾ।
ਗੱਲ ਕਰ ਸਕਦਾ,
ਅਮਲ ਦੇ ਵਿੱਚ ਤਾਂ ਲੀਡਰ ਲਿਆਉਣਗੇ, ਸਿਆਸੀ ਲੀਡਰ ਲਿਆਉਣਗੇ, ਮੁੱਖ ਮੰਤਰੀ ਲਿਆਊਗਾ ਜਾਂ ਹੋਰ ਜਿਹੜੇ ਵੀ ਜ਼ਿੰਮੇਵਾਰ ਲੋਕ ਆ, ਸਾਡੇ ਚੁਣੇ ਹੋਏ ਵਿਧਾਇਕ ਆ, ਸਾਡੇ MP ਹੈ, ਉਹ ਲਿਆਉਣਗੇ ਨਾ। ਤੇ ਜਾਂ ਫਿਰ ਜਿਹੜੇ ਲੋਕ ਜਿਹੜੇ ਉੱਥੋਂ ਤੱਕ ਪਹੁੰਚ ਰੱਖਦੀ ਹੈ। ਤੇ ਮੈਂ ਕਹਿੰਦਾ ਕਿ ਇਹ ਵਿਚਾਰ ਕਰਨ ਦਾ ਮੁੱਦਾ ਹੈ ਕਿ ਇਸ ਗੱਲ ਤੇ ਖਾਸ ਵਿਚਾਰ ਹੋਣੀ ਚਾਹੀਦੀ ਹੈ ਕਿ ਦਿੱਲੀ ਵਾਲਿਆਂ ਦਾ ਦਖਲ ਜਿਹੜਾ ਉਹ ਪੰਜਾਬ ਸਰਕਾਰ ਦੇ ਵਿੱਚ, ਉਹ ਸੀਐਮਓ ਦੇ ਵਿੱਚ, ਇਹ ਜਿਹੜੇ ਸਾਡੇ ਚੁਣੇ ਹੋਏ ਵਿਧਾਇਕ ਆ ਨਾ, ਇਹ ਮਾੜੀ ਮੋਟੀ ਜ਼ਮੀਰ ਜਗਾਉਣ, ਇਹ ਕੋਸ਼ਿਸ਼ ਕਰਨ ਕਿ ਉਹਨਾਂ ਦਖਲ ਬੰਦ ਕੀਤਾ ਜਾਵੇ ਕਿ ਤੁਸੀਂ ਸਾਡੇ ਸੀਨੀਅਰ ਹੋ, ਤੁਸੀਂ ਸਾਡੇ ਬੌਸ ਹੋ, ਬੌਸ ਬਣ ਕੇ ਸਾਨੂੰ ਜੋ ਮਰਜ਼ੀ ਕਹੋ, ਅਸੀਂ ਵਿਚਾਰ ਕਰਾਂਗੇ ਉੱਤੇ ਵੀ ਸਾਨੂੰ ਸਾਡੇ ਪੰਜਾਬ ਦੇ ਪੱਖ 'ਚ ਜਾਂਦਾ ਕਿ ਪੰਜਾਬ ਦੇ ਉਲਟ ਜਾਂਦਾ। ਤੇ ਜਦੋਂ ਹੁਣ ਤੱਕ ਇੰਨਾ ਡਾਮਾਡੋਲ ਕਰਤਾ, ਪਹਿਲਾਂ 75 ਸਾਲਾਂ 'ਚ, ਫਿਰ ਢਾਈ ਆਹ 77 78 ਸਾਲਾਂ ਦੇ ਵਿੱਚ, ਜੋ ਦਸ਼ਾ ਪਿਛਲੇ 77 78 ਸਾਲਾਂ ਦੇ ਵਿੱਚ ਹੋ ਗਈ ਨਾ, ਤੇ ਮੈਨੂੰ ਲੱਗਦਾ ਜੇ ਇਹੀ ਸਪੀਡ ਨਾਲ ਕੰਮ ਚੱਲੀ ਗਿਆ ਤਾਂ ਇਹ ਪੰਜਾਬ ਨੂੰ ਭਾਂਡੇ ਮੂਧੇ ਮਾਰਨ ਵਾਲਾ ਕੰਮ ਕਰ ਦੇਣਗੇ। ਭੁਗਤਣਾ ਆਪਣੀਆਂ ਪੀੜ੍ਹੀਆਂ ਨੂੰ ਪਊਗਾ, ਆਉਣ ਵਾਲੀਆਂ ਨੂੰ, ਆਪਣੇ ਬੱਚਿਆਂ ਨੂੰ ਪਊਗਾ। ਇਸ ਕਰਕੇ ਮੈਂ ਕਹਿੰਦਾ ਵੀ ਆਪਾਂ ਵਿਚਾਰ ਚਰਚਾ ਹਮੇਸ਼ਾ ਇਹ ਕਰਦੇ ਹੁੰਦੇ ਆ ਕਿ ਤਰਸ ਕਰੋ, ਚਾਹੇ ਦਿੱਲੀ ਵਾਲੇ ਆ ਚਾਹੇ ਪੰਜਾਬ ਵਾਲੇ ਆ, ਇੱਥੇ ਹਰੇਕ ਨੇ ਰਹਿਣਾ, ਇਕੱਲੇ ਆਪਣੇ ਬੱਚਿਆਂ ਨੇ ਸਾਹ ਨਹੀਂ ਲੈਣਾ, ਉਹਨਾਂ ਦੇ ਬੱਚਿਆਂ ਨੇ ਵੀ ਇਸੇ ਪੰਜਾਬ ਦੀ ਹਵਾ 'ਚ ਸਾਹ ਲੈਣਾ। ਤੇ ਜੇ ਇਦਾਂ ਦਾ ਮਾਹੌਲ ਬਣਾਉਂਦੇ ਗਏ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਦੱਖਣੀ ਅਫਰੀਕਾ ਵਰਗੇ ਹਾਲਾਤ ਬਣ ਜਾਣਗੇ। ਉੱਥੇ ਜੇ ਦੁਕਾਨਾਂ ਵੀ ਲੋਕਾਂ ਨੇ ਖੋਲ੍ਹਣੀਆਂ ਹੋਣ ਨਾ, ਤਾਂ ਜੰਗਲੇ ਬਣਾ ਕੇ ਨਾ ਤੇ ਫੇਰ ਦੁਕਾਨਾਂ ਹੈ, ਉੱਥੇ ਸਿੱਧਾ ਬੰਦਾ ਅੰਦਰ ਨਹੀਂ ਜਾ ਸਕਦਾ। ਜੇ ਕਿਤੇ ਥੋੜਾ ਜਿਹਾ ਕਹਿੰਦੇ ਦਰਵਾਜ਼ਾ ਖੁੱਲ੍ਹਾ ਰਹਿ ਜੇ ਨਾ, ਤਾਂ ਸਨੈਚਿੰਗ ਹੋ ਜਾਂਦੀ, ਖੋਹ ਹੋ ਜਾਂਦੀ, ਨਾਲ ਦੀ ਨਾਲ ਸਮਾਨ ਚੱਕ ਕੇ ਭੱਜ ਜਾਂਦੇ ਲੋਕ, ਇੰਨੀ ਭੁੱਖ ਮਰੀ ਹੈ। ਉੱਥੋਂ ਤੱਕ ਨਾ ਪੰਜਾਬ ਨੂੰ ਲੈ ਕੇ ਜਾਓ ਯਾਰ, ਉਸ ਤੋਂ ਪਹਿਲਾਂ ਕੁਝ ਕਰਨਾ ਬਣਦਾ। ਤੇ ਇਹ ਸਾਡੇ ਚੁਣੇ ਹੋਇਆਂ ਨੇ ਕਰਨਾ, ਚਾਹੇ ਉਹ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਮ ਆਦਮੀ ਪਾਰਟੀ, ਚਾਹੇ ਭਾਜਪਾ, ਸਾਡੇ ਵੱਲੋਂ ਕੋਈ ਹੋਵੇ, ਉਹ ਫਿਕਰ ਚੁਣੇ ਹੋਇਆਂ ਨੇ ਕਰਨੀ ਹੈ, ਲੋਕਾਂ ਦੀਆਂ ਸੋਚਾਂ ਦੇ ਖਰੇ ਉਤਰਨ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪੁਰਜ਼ੋਰ ਕੋਸ਼ਿਸ਼ਾਂ ਕਰਨ।
ਜੀ ਜਸਵਿੰਦਰ ਜੀ, ਜਿਵੇਂ ਆਮ ਘਰਾਂ ਦੇ ਵਿੱਚ ਜਦੋਂ ਲੜਾਈ ਹੁੰਦੀ ਹੈ, ਪਤਾ ਲੱਗ ਜਾਂਦਾ ਗੁਆਂਢੀ ਨੂੰ ਵੀ ਇਹਨਾਂ ਦੇ ਘਰਾਂ ਦੇ ਵਿੱਚ ਕਲੇਸ਼ ਚੱਲ ਪਿਆ, ਤੇ ਉਹਦਾ ਫਾਇਦਾ ਗੁਆਂਢੀ ਚੁੱਕਣ ਲੱਗ ਜਾਂਦੇ।
ਜੀ।
ਤੁਹਾਡੀ ਗੱਲ 'ਚ ਵਿੱਚੋਂ ਗੱਲ ਚੱਲੀ ਆ, ਜਿਵੇਂ ਤੁਸੀਂ ਕਹਿੰਦੇ ਆ ਵੀ BJP ਕਿਤੇ ਨਾ ਕਿਤੇ ਵੀ ਭਗਵੰਤ ਮਾਨ ਨਾਲ ਹੱਥ ਮਿਲਾਉਂਦੀ ਦਿਸਦੀ ਨਜ਼ਰ ਆ ਰਹੀ ਹੈ, ਵੀ ਸ਼ਾਇਦ BJP 'ਚ ਜਾਣੀ ਕਿ ਮਾਰ ਕੇ ਚੱਲ ਜਾਣਗੇ ਇਹ ਤਾਂ BJP 'ਚ ਚਲੇ ਜਾਣਗੇ।
ਜੀ।
ਤੁਹਾਡੀ ਗੱਲ ਵੀ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ, ਆਸਾਂ ਸੀ ਵੀ ਭਗਵੰਤ ਮਾਨ ਸਾਹਿਬ ਸੀਐਮ ਭਗਵੰਤ ਪੰਜਾਬ ਦੇ ਮੁੱਖ ਮੰਤਰੀ ਬਣਨਗੇ, ਪੰਜਾਬ ਦਾ ਬਹੁਤ ਵਿਕਾਸ ਕਰਨੇ, ਪੰਜਾਬ ਨੂੰ ਜਾਣੀ ਕਿ ਜਿਵੇਂ ਆਮ ਹੀ ਕਹਿੰਦਾ ਮੈਂ ਸੋਨੇ ਦੀ ਚਿੜੀ ਬਣਾਉਂਗਾ ਰੰਗਲਾ ਪੰਜਾਬ ਬਣਾ ਦੂੰਗਾ, ਹਨਾ।
ਜੀ, ਜੀ, ਰੰਗਲਾ ਪੰਜਾਬ,
ਤੇ ਲੋਕਾਂ ਦੀ ਆਸਾਂ ਉੱਥੇ ਹੀ ਰਹਿ ਗਈਆਂ। ਫਿਰ ਇਹ BJP ਜਾ ਕੇ ਕਹਿ ਦੇਣਗੇ ਆਮ ਆਦਮੀ ਪਾਰਟੀ ਨੇ ਮੇਰੀ ਗੱਲ ਨਹੀਂ ਸੁਣੀ, ਮੈਨੂੰ ਜਾਣੀ ਕਿ ਹਥਿਆਰ ਨਹੀਂ ਦਿੱਤੇ, ਮੇਰੇ ਖੋਹ ਰੱਖੇ ਸੀ ਸਾਰੇ, ਮੇਰੇ ਹੱਥ ਬੰਨੇ ਹੋਏ ਸੀ, ਮੈਂ ਕੀ ਕਰਦਾ, ਮੈਂ ਤਾਂ ਕਰਕੇ ਛੱਡ ਕੇ ਉਧਰ ਹੈ। ਕੈਪਟਨ ਵੀ ਪਹਿਲਾਂ ਇਦਾਂ ਹੀ ਕਹਿੰਦਾ ਸੀ, ਜਦੋਂ ਕੈਪਟਨ BJP 'ਚ ਗਿਆ ਨਾ, ਉਹ ਵੀ ਐਂ ਕਹਿੰਦੇ ਮੈਨੂੰ ਕਾਂਗਰਸ ਨੇ ਐਂ ਕਰਤਾ।
ਬਿਲਕੁਲ।
ਫਿਰ ਲੋਕਾਂ ਨਾਲ ਤਾਂ ਵਿਤਕਰਾ ਹੋਈ ਜਾਂਦਾ। ਅੱਜ ਤੁਸੀਂ ਆਮ ਆਦਮੀ ਪਾਰਟੀ 'ਚ ਕਰਿਆ, ਕੱਲ੍ਹ ਤੁਸੀਂ BJP 'ਚ ਕਰੋ, ਪਰ ਲੋਕਾਂ ਨੂੰ ਅਸੀਂ ਕਹਿੰਦੇ ਵੀ ਇਹਨਾਂ ਤੇ ਵਿਸ਼ਵਾਸ ਨਾ ਕਰੋ, ਇਹ ਲੋਕ ਇਹਨਾਂ ਤੇ ਵਿਸ਼ਵਾਸ ਕਰਦੇ ਆ, ਇਹ ਲੋਕਾਂ ਦਾ ਵਿਸ਼ਵਾਸ ਘਾਤ ਕਰਦੇ ਆ।
ਬਿਲਕੁਲ ਤਾਰਾ ਜੀ, ਵਿਸ਼ਵਾਸ ਦੀ ਜਿਹੜੀ ਗੱਲ ਹੈ, ਹੁਣ ਦੱਸੋ ਲੋਕ ਕਿੱਧਰ ਨੂੰ ਜਾਣ? ਜਿੰਨਾ ਚਿਰ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਨਹੀਂ ਆਈ ਸੀ, ਲੋਕ ਦੁਖੀ ਹੁੰਦੇ ਰਹੇ। ਅਕਾਲੀਆਂ ਤੋਂ ਕਾਂਗਰਸੀ, ਕਾਂਗਰਸੀਆਂ ਤੋਂ ਅਕਾਲੀ, ਅਕਾਲੀਆਂ ਤੋਂ ਕਾਂਗਰਸੀ, ਕਾਂਗਰਸੀਆਂ ਤੋਂ ਅਕਾਲੀ, ਇਹੀ ਚੱਲਿਆ 75 ਸਾਲ। ਜਦੋਂ ਲੋਕਾਂ ਨੂੰ ਲੱਗਿਆ 2014 ਤੋਂ ਬਾਅਦ ਥੋੜੀ ਜਿਹੀ ਆਸ ਦੀ ਕਿਰਨ ਦਿਖਾਈ ਦਿੱਤੀ ਕਿ ਯਾਰ ਕੋਈ ਆਇਆ, ਕਿਉਂਕਿ ਕੇਜਰੀਵਾਲ ਕਿਹੜਾ ਨਾਰਾ ਲੈ ਕੇ ਆਇਆ ਸੀ, ਕੱਟੜ ਇਮਾਨਦਾਰ। ਤੇ ਕੱਟੜ ਇਮਾਨਦਾਰ 300 ਕਰੋੜ ਤੋਂ ਵੱਧ ਦਾ ਘਪਲਾ ਕੱਲੀ ਸ਼ਰਾਬ 'ਚ ਕਰੀ ਬੈਠਾ ਦਿੱਲੀ।
ਠੀਕ ਹੈ ਜੀ। ਤੇ ਹੁਣ ਜਿਹੜਾ ਬੰਦਾ ਕੱਟੜ ਇਮਾਨਦਾਰੀ ਦਾ ਨਾਅਰਾ ਲੈ ਕੇ ਆਇਆ ਹੋਵੇ ਤੇ ਉਹੀ ਜਿਹੜਾ ਉਹ ਜੜ੍ਹਾਂ ਨੂੰ ਦਾਤੀ ਪਾਲੇ ਆ ਕੇ, ਦਿੱਲੀ ਦੇ ਵੀ ਪਾਲੇ, ਪੰਜਾਬ ਦੇ ਵੀ ਪਾਲੇ, ਜਿੱਥੇ ਸੂਤ ਆ ਗਿਆ। ਹਜੇ ਹਰਿਆਣੇ ਵਾਲਿਆਂ ਨੇ ਚੰਗੀ ਕੀਤੀ ਵੀ ਭਾਂਡੇ ਮੂਧੇ ਮਾਰ ਕੇ ਮੋੜ ਤੇ। ਠੀਕ ਹੈ। ਤੇ ਨਹੀਂ ਹਰਿਆਣੇ ਮੈਨੂੰ ਪਤਾ ਵੀ ਕੰਮ ਤਾਂ ਇਹਨਾਂ ਦਾ ਉਹੀ ਹੈ ਵੀ ਲਿਆਓ ਜੀ, ਤੂੰ ਸਰਪੰਚ ਲੜਨਾ, ਲਿਆ 20 ਲੱਖ, ਲਿਆ 30 ਲੱਖ, ਤੂੰ MLA ਲੜਨਾ, ਲਿਆ 5 ਕਰੋੜ, ਲਿਆ 7 ਕਰੋੜ, ਜਿੰਨੇ ਕੁ ਝਾੜਦੇ ਆ ਝਾੜ ਦੋ, ਕੰਮ ਤਾਂ ਇਹੀ ਚੱਲਦਾ। ਇਹ ਸਿਆਸਤਦਾਨ ਨਹੀਂ, ਇਹ ਵਪਾਰੀ ਹੈ, ਇਹ ਵਪਾਰ ਕਰਨ ਆਏ ਹੈ, ਇਹ ਪੈਸਾ ਕਮਾਉਣ ਆਏ ਹੈ ਜ਼ਿਆਦਾਤਰ। ਹੋ ਸਕਦਾ ਕੋਈ ਵਿੱਚ ਭਲਾ ਮਾਨਸ ਬੈਠਾ ਹੋਵੇ, ਪਰ ਨਹੀਂ <laughs> ਸਿਆਸਤ ਸਿਆਸਤ ਭਲਾ ਮਾਨਸ ਹੀ ਪੈਸਾ ਰਹਿਣ ਨਹੀਂ ਦਿੰਦਾ ਜੀ।
ਭਲਾ ਮਾਨਸ ਰਹਿਣ ਨਹੀਂ ਦਿੰਦੇ ਨਾ।
ਪੈਸਾ ਜਿਹੜਾ ਨਾ ਉਹ ਤੁਸੀਂ ਦੇਖੋ, ਸਾਧ ਹੁੰਦੇ, ਸਾਧੂ ਸੰਤ ਪ੍ਰਵਚਨ ਕਰਨ ਵਾਲੇ, ਚਾਹੇ ਕਿਸੇ ਵੀ ਧਰਮ ਦੇ ਹੋਣ, ਉਹ ਕੀ ਕਹਿੰਦੇ ਹੁੰਦੇ ਆ? ਉਹ ਕਹਿੰਦੇ ਜੀ ਪੈਸਾ ਨਾਲ ਨਹੀਂ ਆਇਆ, ਪੈਸਾ ਨਾਲ ਨਹੀਂ ਜਾਣਾ, ਮਾਇਆ ਦਾ ਲਾਲਚ ਨਾ ਕਰੋ। ਤੇ ਆਪ ਜਦੋਂ ਕਿਤੇ ਕਹਿਣਾ ਹੋਵੇ ਬਾਬਾ ਜੀ ਪ੍ਰੋਗਰਾਮ ਕਰਾਉਣਾ, ਕੋਈ ਕਹਿੰਦਾ ਮੈਂ 5 ਲੱਖ ਲੈਣਾ ਪ੍ਰੋਗਰਾਮ ਦਾ, ਕੋਈ ਕਹਿੰਦਾ ਮੈਂ 10 ਲੱਖ ਲੈਣਾ, ਕੋਈ ਕਹਿੰਦਾ 20 ਲੱਖ ਲੈਣਾ। ਕਰੋੜ ਤੋਂ ਘੱਟ ਕਿਸੇ ਜਿਹੜੇ ਪ੍ਰਚਾਰਕ ਹੈ, ਕਰੋੜ ਤੋਂ ਘੱਟ ਕਿਸੇ ਚੰਗੇ ਪ੍ਰਚਾਰਕ ਥੱਲੇ ਗੱਡੀ ਨਹੀਂ ਹੁੰਦੀ। ਠੀਕ ਹੈ। ਤੇ ਫਿਰ ਤੁਸੀਂ ਵੀ ਤਿਆਗੋ ਨਾ, ਤੁਸੀਂ ਵੀ ਜਿਹੜਾ ਵੀ ਉਹ ਲੰਗੋਟੇ ਦੇ ਵਿੱਚ ਹੋ ਜਾਓ ਤੇ ਪ੍ਰਚਾਰ ਜਿਹੜਾ ਤੁਸੀਂ ਆਖੋ ਵੀ ਹਾਂ ਠੀਕ ਹੈ, ਜਿਹੋ ਜਿਹੀ ਮਿਲ ਗਈ ਅਸੀਂ ਹੱਥ ਤੇ ਧਰ ਕੇ ਚਟਨੀ ਧਰ ਕੇ ਖਾ ਲਾਂਗੇ ਤੇ ਆਪ ਤਾਂ ਜਿਹੜਾ ਹੈਗਾ, ਆਪ ਤਾਂ ਕਹਿੰਦੇ ਵੀ ਇਹ ਜੋ ਦੁੱਧ ਪੀਣਾ ਹੁੰਦਾ, ਤੇ ਦੁੱਧ ਦੇ ਵਿੱਚ ਵੀ ਲੋਕਾਂ ਨੂੰ ਕਹਿਣ ਵਾਲੇ ਨਾ ਕਿ ਮੋਹ ਮਾਇਆ ਹੈ, ਇਹ ਕੁਛ ਨਹੀਂ ਦੁਨੀਆਦਾਰੀ, ਠੀਕ ਹੈ, ਪ੍ਰਮਾਤਮਾ ਦਾ ਨਾਮ ਲਓ।
ਰੋਟੀ ਖਾਣੀ।
ਲੋਕਾਂ ਨੂੰ ਪ੍ਰਮਾਤਮਾ ਦਾ ਨਾਮ ਲੈਣ ਦੀਆਂ ਸਿੱਖਿਆਵਾਂ ਦੇਣ ਵਾਲੇ ਕਹਿੰਦੇ ਦੁੱਧ ਵੀ ਪੀਣਾ ਹੋਵੇ ਨਾ ਤੇ ਇਹਨਾਂ ਦੀਆਂ ਮੱਝਾਂ ਗਾਈਆਂ ਨੂੰ ਵੀ ਜਿਹੜਾ ਹੈਗਾ ਨਾ, ਜਿਹੜਾ ਡੰਗਰ ਰੱਖਿਆ ਹੁੰਦਾ, ਉਹਨੂੰ ਵੀ ਕਹਿੰਦੇ ਡਰਾਈ ਫਰੂਟ ਪੈਂਦਾ। ਉਦੋਂ ਬਾਅਦ ਦੇ ਵਿੱਚ ਦੁੱਧ ਨੂੰ ਕਾੜਨ ਮੌਕੇ ਵਿੱਚ ਸੋਨਾ ਕਾੜਿਆ ਜਾਂਦਾ ਹੈ, ਤਾਂ ਹੀ ਤਾਂ ਮੁੜ ਕੇ ਬਲਾਤਕਾਰ ਦੇ ਕੇਸ ਹੁੰਦੇ ਆ। ਮੈਂ ਕਹਿੰਦਾ ਕਿ ਭਲਾ ਮਾਨਸ ਇੱਥੇ ਪੈਸੇ ਪੱਖੋਂ ਕੋਈ ਨਹੀਂਗਾ, ਠੀਕ ਹੈ, ਸਾਰੇ ਚੋਰ ਹੈ, ਪੈਸਾ ਹਰੇਕ ਨੂੰ ਚੋਰ ਬਣਾ ਲੈਂਦਾ। ਪਰ ਦੇਖੋ ਯਾਰ, ਜਦੋਂ ਤੁਸੀਂ ਲੋਕਾਂ ਨੂੰ ਇਹ ਕਹਿ ਕੇ ਆਓ ਨਾ ਕਿ ਅਸੀਂ ਸੇਵਾ ਕਰਨੀ, ਕਿਸੇ ਹੱਦ ਤੱਕ ਤਾਂ ਕਰ ਲਓ। ਪਹਿਲੇ ਦਿਨ ਤੋਂ ਨਿਜ਼ਾਮ ਬਣਿਆ ਕਿ ਠੀਕ ਹੈ, ਸਿਆਸਤਦਾਨ ਕੋਈ ਵੀ ਹੈ, ਬੰਦਾ ਪਾਵਰ 'ਚ ਕੋਈ ਵੀ ਹੈ, ਪਾਵਰ ਵਾਲਾ ਬੰਦਾ ਠੀਕ ਹੈ, ਆਪਦੀ ਆਰਥਿਕਤਾ ਸੁਧਾਰਦਾ ਹੈ, ਸੁਧਾਰ ਲਓ, ਕੋਈ ਗੱਲ ਨਹੀਂ, ਲੋਕਾਂ ਨੇ ਕੀ ਲੈਣਾ ਉਸ ਗੱਲ 'ਚੋਂ, ਪਰ ਓਨੀ ਕੁ ਸੁਧਾਰ ਲਓ ਵੀ ਨਾਲ ਤੁਹਾਡੀ ਸਟੇਟ ਦੀ, ਤੁਹਾਡੇ ਰਾਜ ਦੀ, ਤੁਹਾਡੇ ਦੇਸ਼ ਦੀ ਦਸ਼ਾ ਵੀ ਥੋੜੀ ਬਹੁਤੀ ਆਰਥਿਕਤਾ ਸੁਧਰੇ। ਕੱਲੀ ਘਰ ਦੀ ਸੁਧਾਰ ਕੇ ਜਾਂ ਤੁਸੀਂ ਇਸੇ ਸਟੇਟ ਨੂੰ ਜਾਂ ਤੁਸੀਂ ਦੇਸ਼ ਨੂੰ ਬੈਕਫੁੱਟ ਤੇ ਧੱਕੀ ਤੁਰੇ ਜਾਂਦੇ ਹੋ ਕਿ ਕਿੰਨਾ ਕੁ ਕਰਜ਼ਾ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਪੰਜਾਬ ਨੂੰ ਦੇਈ ਜਾਊਗੀ, ਕਿੰਨਾ ਕੁ ਜਿਹੜਾ ਹੈਗਾ ਉਹ ਇੰਟਰਨੈਸ਼ਨਲ ਲੈਵਲ ਤੋਂ ਜੋ ਕੇਂਦਰ ਸਰਕਾਰ ਚੱਕਦੀ ਹੈ, ਕਿੰਨਾ ਕੁ ਉਹ ਦੇਈ ਜਾਣਗੇ, ਆਖਰ ਫਿਰ ਕੀ ਹੋਊਗਾ? ਪੰਜਾਬ ਦੇ ਵਿੱਚ ਨਾ ਇਹ ਚੀਜ਼ਾਂ ਹੈਗੀਆਂ ਤਾਰਾ ਜੀ। ਭਾਰਤ ਦੇ ਉੱਤੇ ਅੰਗਰੇਜ਼ਾਂ ਨੇ ਜਿਹੜਾ ਰਾਜ ਕੀਤਾ ਉਹ 200 ਸਾਲ ਕੀਤਾ ਸੀ ਤੇ ਪੰਜਾਬ ਦੇ ਉੱਤੇ 100 ਸਾਲ ਕੀਤਾ ਸੀ। ਪੰਜਾਬ ਦੇ ਵਿੱਚ 100 ਸਾਲ ਲੇਟ ਐਂਟਰੀ ਹੋਣ ਦਾ ਕਾਰਨ ਇਹੀ ਸੀ, ਇੱਥੋਂ ਦੇ ਲੋਕ ਜਦੋਂ ਉੱਠ ਪੈਂਦੇ ਆ ਨਾ, ਫਿਰ ਇਹ ਸੁਣਦੇ ਨਹੀਂ ਕਿਸੇ ਦੀ। ਠੀਕ ਹੈ, ਕਿਉਂਕਿ ਦੇਖੋ ਕੁਝ ਵੀ ਸੀਗਾ, ਜੰਗ ਚਾਹੇ ਕਿਤੇ ਵੀ ਹੋਈ, ਹਮੇਸ਼ਾ ਚਾਹੇ ਕਿਤੇ ਲੰਗਰ ਲਾਉਣੇ ਪਏ, ਚਾਹੇ ਜੰਗ ਕਰਨੀ ਪਈ, ਲੜ ਕੇ ਮੂਹਰੇ ਪੰਜਾਬੀਆਂ ਨੇ। 90% ਤੋਂ ਵੱਧ ਕੁਰਬਾਨੀਆਂ ਕਹਿੰਦੇ ਨੇ ਕਿ ਪੰਜਾਬੀਆਂ ਦੀਆਂ। ਠੀਕ ਹੈ। ਤੇ ਨਾਲ ਦੀ ਨਾਲ ਹੀ ਜਿਹੜਾ ਸੀਗਾ ਉਦੋਂ ਬਾਅਦ 15-20 ਦਿਨਾਂ ਬਾਅਦ ਹੀ ਕਹਿਤਾ ਸੀਗਾ ਗਾਂਧੀ ਵਰਗਿਆਂ ਨੇ ਕਿ ਸਿੱਖ ਤਾਂ ਜਿਹੜੇ ਪਹਿਲਾਂ ਲੜਨ ਵਾਰੀ ਤਾਂ ਲੜਾਇਆ 47 ਵੇਲੇ, ਤੇ 20 ਕੁ ਦਿਨਾਂ ਬਾਅਦ ਹੀ ਕਹਿਤਾ ਸੀਗਾ ਇਹ ਤਾਂ ਜਰਾਇਮ ਪੇਸ਼ਾ ਲੋਕ ਹੈ। ਠੀਕ ਹੈ।
ਕਿੱਡੀ ਵੱਡੀ ਲਾਹਨਤ ਹੈ ਜੀ ਕਹਿਣ ਵਾਲਿਆਂ ਵਾਸਤੇ। ਮੈਂ ਕਹਿੰਦਾ ਕਿ ਉੱਥੋਂ ਤੱਕ ਨਾ ਲੈ ਕੇ ਜਾਓ ਲੋਕਾਂ ਨੂੰ ਕਿ ਲੋਕ ਫੇਰ ਸੋਚਣ ਵਾਸਤੇ ਮਜਬੂਰ ਹੋ ਜਾਣ ਕਿ ਹੁਣ ਸਾਨੂੰ ਕਿਹੜਾ ਹਥਿਆਰ ਵਰਤਣਾ ਪੈਣਾ। ਇਸ ਕਰਕੇ ਸਮਾਂ ਰਹਿੰਦਿਆਂ ਜਿਹੜਾ ਹੈਗਾ ਦਿੱਲੀ ਆਪਦਾ ਦਖਲ ਪੰਜਾਬ ਦੇ ਵਿੱਚੋਂ ਘਟਾਵੇ ਤੇ ਪੰਜਾਬ ਵਾਲੇ ਘਟਾਉਣ ਉਸ ਦਖਲ ਨੂੰ, ਪੰਜਾਬ ਵਾਲੇ ਘਟਾਉਣ, ਜਿਉਂਦੀਆਂ ਲਾਸ਼ਾਂ ਬਣ ਕੇ ਸਾਹ ਨਾ ਲੈਣ। ਇਹ ਨਾ ਵੇਖਣ ਕਿ ਈਡੀ ਨਾ ਆ ਜੇ, ਇਹ ਨਾ ਵੇਖਣ ਕਿ ਸੀਬੀਆਈ ਨਾ ਆ ਜੇ, ਇਹ ਨਾ ਵੇਖਣ ਕਿ ਜੇ ਆਮ ਆਦਮੀ ਪਾਰਟੀ ਛੱਡਣੀ ਪੈ ਗਈ ਤੇ ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ ਜਾਵਾਂਗੇ, ਇੱਧਰ ਜਾਵਾਂਗੇ। ਉਹ ਚੀਜ਼ਾਂ ਨਾ ਵੇਖੋ, ਲੋਕਾਂ ਵੱਲ ਦੇਖੋ ਜਿਨ੍ਹਾਂ ਨੇ ਤੁਹਾਨੂੰ ਚੁਣਿਆ। ਇਸ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਕੋਸ਼ਿਸ਼ ਜਿਹੜੀ ਸਾਡੇ ਚੁਣੇ ਹੋਏ ਨੇ ਕਰਨੀ ਹੈ ਤੇ ਉਹ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ। ਜ਼ਮੀਰਾਂ ਜਗਾਉਣ ਦੀ ਲੋੜ ਹੈ ਤੇ ਨਹੀਂ ਤਾਂ ਫਿਰ ਹਾਲਾਤ ਤਾਂ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ, ਹੁੰਦੇ ਰਹਿਣਗੇ। ਅੱਗੇ ਜਾ ਕੇ ਕੀ ਬਣੂਗਾ ਉਹ ਅਕਾਲ ਪੁਰਖ ਜਾਣਦਾ। ਵੀ ਅਨਮੋਲ ਗਗਨ ਮਾਨ ਵਰਗਿਆਂ ਨੂੰ, ਬਲਕਾਰ ਸਿੱਧੂ ਵਰਗਿਆਂ ਨੂੰ ਗਾਉਂਦਿਆਂ ਗਾਉਂਦਿਆਂ ਨੂੰ ਚੱਕ ਕੇ ਐਮਐਲਏ ਬਣਾ ਦੇਣਾ। ਬਲਕਾਰ ਸਿੱਧੂ ਦਾ ਫੇਰ ਅਜੇ ਕੈਪਟਨ ਸਾਹਿਬ ਨਾਲ ਓਐਸਡੀ ਰਹਿ ਕੇ ਤਜਰਬਾ ਕਰ ਆਇਆ ਥੋੜਾ ਜਿਹਾ, ਪਰ ਬੋਲਿਆ ਕਦੇ ਉਹ ਵੀ ਕੁਝ ਨਹੀਂਗਾ। ਠੀਕ ਹੈ, ਮੈਂ ਕਹਿੰਦਾ ਵੀ ਆਮ ਬੰਦਿਆਂ ਨੂੰ ਚੱਕ ਕੇ ਜਿਹੜਾ ਅਸੀਂ ਸੋਚਦੇ ਹੁੰਦੇ ਸੀ ਯਾਰ ਵੀ ਚਲੋ ਕੋਈ ਗੱਲ ਨਹੀਂ, ਕਿਹੜਾ ਪੈਸੇ ਲੱਗਣੇ ਆ, ਠੀਕ ਹੈ, ਪਾਰਟੀ ਨਾਲ ਤੁਰੇ ਫਿਰਦੇ, ਜਿਹਨੂੰ ਜੀ ਕੀਤਾ, ਜਿਵੇਂ ਚੱਕ ਕੇ ਉਹ ਮੋਬਾਈਲ ਠੀਕ ਕਰਨ ਵਾਲੇ ਉੱਗੋਕੇ ਵਾਲੇ ਨੂੰ ਚੱਕ ਕੇ ਦੇਤੀ ਟਿਕਟ, ਠੀਕ ਹੈ, ਉਹ ਆਪਦਾ ਘਰ ਭਰਨ ਦੇ। ਉਹਨੇ ਸਟਾਰਟਿੰਗ 'ਚ ਬਿਆਨ ਇਹ ਦਿੱਤਾ ਸੀਗਾ ਲਾਭ ਉਗੋਕੇ ਨੇ, ਕਹਿੰਦਾ ਵੀ ਮੇਰੀ ਮਾਂ ਸਕੂਲ ਦੇ ਵਿੱਚ ਚੌਥਾ ਦਰਜਾ ਕਰਮਚਾਰੀ ਹੈ, ਮੈਂ ਐਮਐਲਏ ਰਹੂੰਗਾ ਤੇ ਮੇਰੀ ਮਾਂ ਉੱਥੇ ਸੇਵਾ ਕਰਦੀ ਰਹੂਗੀ। ਸਵਾਲ ਹੀ ਪੈਦਾ ਨਹੀਂ ਹੁਣ ਕਰਦੀ ਹੋਵੇ, ਕਿਉਂਕਿ ਹੁਣ ਤਾਂ ਉਹ ਕਹਿੰਦੇ ਵੀ ਸ਼ੈਲਰ ਪਤਾ ਨਹੀਂ ਲਾ ਗਿਆ ਦੋ। ਗੱਲਾਂ ਹੀ ਆ ਲੋਕਾਂ ਦੇ ਵਿੱਚੋਂ ਆ ਰਹੀਆਂ, ਏਰੀਆ ਦੇ ਵਿੱਚੋਂ ਆ ਰਹੀ ਆ, ਉਹਦੇ ਆਪਦੇ ਹਲਕੇ ਦੇ ਵਿੱਚੋਂ ਵੀ ਕਹਿੰਦੇ ਵੀ ਲਾਭ ਉਗੋਕੇ ਸ਼ੈਲਰ ਵਾਲਿਆਂ ਨਾਲ ਕਰਕੇ ਸੈਟਿੰਗ ਤੇ ਆਪ ਸ਼ੈਲਰ ਲਾ ਗਿਆ ਜਾਂ ਲਾਉਣ ਬਾਰੇ ਸੋਚ ਰਿਹਾ। ਕਿਸੇ ਐਮਐਲਏ ਦੀ ਆਉਂਦੀ ਉਹਨੇ ਫਲਾਣੇ ਥਾਂ 20 ਕਿੱਲੇ ਲੈ ਲਈ, ਕਿਸੇ ਐਮਐਲਏ ਦੀ ਆਉਂਦੀ ਅਨਮੋਲ ਗਗਨ ਮਾਨ ਵਰਗੇ ਦੀ ਉਹਨੇ 55 ਕਿੱਲੇ ਲੈ ਲਈ। ਹੁਣ ਚਾਰ ਚੁਫੇਰੇ ਰੌਲਾ ਜਦੋਂ ਇਹ ਹੈ, ਇਹ ਤਾਂ ਫਿਰ ਮੈਂ ਤੁਹਾਨੂੰ ਦੱਸਿਆ ਵੀ ਤਾਂ ਵਪਾਰ ਕਰਨ ਆਏ ਸੀ, ਇੱਕ ਵਾਰੀ ਦਾਅ ਖੇਡ ਕੇ ਵੇਖ ਲਿਆ ਸਾਰਿਆਂ ਨੇ। ਜਿਹਦੀ ਕਿਸੇ ਦੀ ਸੇਵਾ ਸੀਗੀ ਉਹਨੂੰ ਉਗੋਕਿਆਂ ਵਾਲਾ ਜਿਹੜਾ ਸੀਗਾ ਮੋਬਾਈਲ ਠੀਕ ਕਰਦਾ ਕਰਦਾ ਨਾਲ ਪਾਰਟੀ ਨਾਲ ਪ੍ਰਚਾਰ ਕਰਦਾ ਸੀ। ਨਰਿੰਦਰ ਕੌਰ ਭਰਾਜ ਸੀ, ਉਹ ਆਮ ਕੁੜੀ ਸੀਗੀ, ਪ੍ਰਚਾਰ ਕਰਦੀ ਫਿਰਦੀ ਸੀ। ਠੀਕ ਹੈ, ਗੁਰਪ੍ਰੀਤ ਕੌਰ ਹੈ ਸੀਐਮ ਸਾਹਿਬ ਦੀ ਵਾਈਫ, ਸੈਕੰਡ ਵਾਈਫ, ਉਹ ਜਿਹੜੀ ਸੀ ਉਹ ਪਾਰਟੀ ਵਾਸਤੇ ਪ੍ਰਚਾਰ ਕਰਦੀ ਕੁਝ ਵੀ ਸੀ ਜੋ ਵੀ ਸੀਗਾ। ਉਹਨੂੰ ਦੇਖੋ ਕਿਹੜੇ ਪਾਸਿਓਂ ਆ ਕੇ ਮੁੱਖ ਮੰਤਰੀ ਦੇ ਘਰ ਵਾਲੀ ਬਣ ਗਈ। ਇਹ ਤਾਂ ਪੈਰ ਥੱਲੇ ਬਟੇਰੇ ਵਾਲਾ ਕੰਮ ਹੋਇਆ। ਬੁਰਾ ਲੱਗੂਗਾ ਕਈਆਂ ਨੂੰ ਮੇਰੇ ਖਿਆਲ ਦੇ ਵਿੱਚ ਜਿਹੜੇ ਬੈਠੇ ਆ ਹੁਣ ਸੱਤਾ ਦੇ ਵਿੱਚ, ਪਰ ਬੁਰਾ ਲੱਗਣ ਵਾਲੀ ਗੱਲ ਨਹੀਂ ਮਿੱਤਰੋ, ਵੀ ਕੋਈ ਗੱਲ ਨਹੀਂ, ਤੁਹਾਡੇ ਕੋਈ ਪਿਛਲੇ ਜਨਮ ਦੇ ਪੁੰਨ ਕੀਤੇ ਸੀ ਜਿਹੜੇ ਤੁਹਾਡੇ ਮੂਹਰੇ ਆ ਗਏ, ਤੁਰੇ ਜਾਂਦਿਆਂ ਦੇ ਪੈਰ ਥੱਲੇ ਬਟੇਰਾ ਆ ਗਿਆ। ਨਹੀਂ ਤਾਂ ਇੱਥੇ ਪਾਰਟੀਆਂ ਦੇ ਵਿੱਚ ਲੋਕ ਜਿਹੜੇ ਆ ਉਹ ਦਾੜ੍ਹੀ ਆਉਣ ਤੋਂ ਪਹਿਲਾਂ ਦੀ ਸ਼ੁਰੂ ਹੁੰਦੇ ਆ, ਚਿੱਟੀਆਂ ਦਾੜ੍ਹੀਆਂ ਹੋ ਕੇ ਤੇ ਦੁਨੀਆ ਤੋਂ ਤੁਰ ਜਾਂਦੇ ਆ ਤੇ ਸਰਪੰਚ ਨਹੀਂ ਬਣਦੇ, ਮੈਂਬਰ ਪੰਚਾਇਤ ਨਹੀਂ ਬਣਦੇ, ਉਵੇਂ ਤੁਰ ਜਾਂਦੇ ਆ, ਬੇਸ਼ੱਕ ਕੋਸ਼ਿਸ਼ ਵੀ ਕਰਦੇ ਫਿਰ ਵੀ ਹਾਰ ਜਾਂਦੇ। ਇਹ ਨਾ ਇੱਕ ਹਵਾ ਵਗੀ ਸੀ ਜਿਹੜੀ ਹਵਾ ਸੀ ਇਹਨੂੰ ਬਣਾ ਗਈ, ਪਰ ਮੈਂ ਕਹਿੰਦਾ ਕਿ ਸੰਭਾਲਣਾ ਬਣਦਾ ਸੀਗਾ। ਉਹ ਕਹਿੰਦੇ ਕੋਈ ਵੀ ਜਿਹੜਾ ਮੁਕਾਮ ਹੈ ਨਾ, ਮੁਕਾਮ ਹਾਸਲ ਕਰਨਾ ਓਨਾ ਔਖਾ ਨਹੀਂ ਹੁੰਦਾ ਜਿੰਨਾ ਮੁਕਾਮ ਤੇ ਬਰਕਰਾਰ ਰਹਿਣਾ। ਇੱਕ ਮੰਜ਼ਿਲ ਤੁਸੀਂ ਪਾ ਲਈ ਨਾ, ਉਹ ਮੰਜ਼ਿਲ ਨੂੰ ਪਾਉਣਾ ਓਨਾ ਔਖਾ ਨਹੀਂ ਹੁੰਦਾ ਜਿੰਨਾ ਮੰਜ਼ਿਲ ਤੇ ਟਿਕੇ ਰਹਿਣਾ ਔਖਾ ਹੁੰਦਾ। ਹੁਣ ਮੰਜ਼ਿਲ ਪਾ ਲਈ ਇਹਨਾਂ ਨੇ, ਠੀਕ ਹੈ। ਇੱਕ ਉਹ ਫੋਟੋ ਪਾਉਂਦੇ ਹੁੰਦੇ ਆ ਕਾਰ ਤੇ, ਆਪਣੇ ਜਾਨਵਰ ਵਿਖਾਉਂਦੇ ਹੁੰਦੇ ਆ ਕਿ ਇੱਕ ਕਾਰ ਦੇ ਉੱਤੇ ਨਾ ਬੈਠੇ ਆ 40-50 ਤੇ ਉਹ ਨਾਲ ਉਹਦੇ ਲਿਖਿਆ ਹੁੰਦਾ ਵੀ ਕਹਿੰਦਾ ਬਹੁਮਤ ਨਾਲ ਕਬਜ਼ਾ ਤਾਂ ਕਰ ਲਿਆ, ਚਲਾਉਣੀ ਕਿਸੇ ਨੂੰ ਵੀ ਨਹੀਂ ਆਉਂਦੀ। ਉਹ ਹਿਸਾਬ ਹੋ ਗਿਆ ਵੀ ਬਹੁਮਤ ਤਾਂ ਦਿੱਤਾ ਲੋਕਾਂ ਨੇ ਵੱਡਾ, ਹੁਣ ਚਲਾਉਣੀ ਨਹੀਂ ਆ ਰਹੀ ਪਿਛਲੇ 2.5 ਸਾਲਾਂ ਤੋਂ। ਇਸ ਕਰਕੇ ਤੁਹਾਡੀ ਗੱਲ ਜਿਹੜੀ ਤੁਸੀਂ ਕਿਹਾ ਨਾ ਕਿ ਕਦੇ ਕਿਸੇ ਮੰਤਰੀ ਦਾ ਬਿਆਨ ਕਦੇ ਕਿਸੇ ਦਾ, ਇਹਨਾਂ ਦਾ ਇਸ ਕਰਕੇ ਨਹੀਂ ਆਉਂਦਾ ਕਿਉਂਕਿ ਹਲੇ ਸਿਖਾਂਦਰੂ ਹੈ।
ਹਲੇ ਸਿੱਖੇ ਹੀ ਨਹੀਂ ਤੇ ਨਾ ਉਸ ਪਾਸੇ ਜਾਣ ਦੀ ਲੋੜ ਹੈ ਇਹਨਾਂ ਨੂੰ। ਉਹ ਕਹਿੰਦੇ ਵੀ ਉਹ ਇੱਕ ਭੱਦੀ ਜੀ ਕਹਾਵਤ ਆਪਣੀ ਪੰਜਾਬੀ ਦੀ, ਕਹਿੰਦੇ ਜਿਹਦਾ ਪੱਦਿਆਂ ਸਾਰਿਆਂ ਨੂੰ ਹੱਗਣ ਦੀ ਕੀ ਲੋੜ ਹੈ?
ਹੱਗਣ ਦੀ ਲੋੜ ਹੈ।
ਜਦੋਂ ਮੈਂ ਕਹਿੰਦਾ ਬੈਠਿਆਂ ਬਣੀ ਜਾਂਦਾ ਸਭ ਕੁਝ, ਤੇ ਫਿਰ ਬਿਆਨ ਦੇ ਕੇ ਕੀ ਲੈਣਾ? 5 ਸਾਲ ਪੂਰੇ ਕਰਨੇ ਅੱਖਾਂ ਮੀਚ ਕੇ, ਉਹ ਕਰਕੇ ਤੂੰ ਕੌਣ ਤੇ ਮੈਂ ਕੌਣ। ਕਿਸੇ ਨੇ ਜਿਤਾਤਾ ਤਾਂ ਠੀਕ ਹੈ, ਨਾ ਜਿਤਾਤਾ ਤਾਂ ਠੀਕ ਹੈ। ਉਦੋਂ ਤੱਕ ਜਿਹੜੀਆਂ ਆਪਦੀ ਆਰਥਿਕਤਾ ਦੇਸ਼ ਦੀ, ਪੰਜਾਬ ਦੀ ਸੁਧਰੇ ਨਾ ਸੁਧਰੇ, ਆਪੋ ਆਪਣੀ ਸੁਧਰ ਚੁੱਕੀ ਹੈ ਇਹਨਾਂ ਦੀ। ਹੁਣ ਤਾਂ ਦੇਖਣ ਦੇ ਵਿੱਚ ਆ ਤਾਰਾ ਜੀ ਵੀ ਕਈਆਂ ਨੇ ਤਾਂ ਬਹੁਤ ਭਰ ਲਿਆ, ਦਿਸਣ ਵੀ ਲੱਗ ਪਿਆ। ਮੈਂ ਕਹਿੰਦਾ ਵਿਧਾਇਕਾਂ ਦੇ ਨਾਲ ਰਹਿਣ ਵਾਲਿਆਂ ਨੇ ਬਹੁਤ ਭਰ ਲਿਆ, ਠੀਕ ਹੈ, ਵੀ ਜਿੰਨਾ ਕਦੇ ਸੋਚਿਆ ਨਹੀਂ ਹੋਣਾ ਨਾ ਵੀ ਬਾਪੂ ਨੇ ਜਿਹੜਾ ਸੀਗਾ ਦੋ ਕੋਠੇ ਨਹੀਂ ਖੜੇ ਕੀਤੇ ਹੋਣੇ। ਤੇ ਇਹੋ ਜਿਹੇ ਲੋਕ ਵੀ ਪੰਜਾਬ 'ਚ ਬੈਠੇ ਐਮਐਲਏ ਦੇ ਸੱਜੇ ਖੱਬੇ ਰਹਿਣ ਵਾਲੇ, ਜਿਨ੍ਹਾਂ ਨੇ ਕਹਿੰਦੇ ਕਰੋੜ ਕਰੋੜ ਦੀਆਂ 50-50 ਲੱਖ ਦੀਆਂ ਕੋਠੀਆਂ ਪਾ ਲਈਆਂ। ਜਿਹਨੇ ਕਰੋੜ ਦੀ 50 ਲੱਖ ਦੀ ਕੋਠੀ ਜਾਂ ਚੰਡੀਗੜ੍ਹ ਜਾ ਕੇ ਕਰੋੜ ਦਾ ਫਲੈਟ ਲਿਆ, ਉਹਨੇ ਪਿੱਛੇ ਵੀ ਕੋਈ ਬੈਲੈਂਸ ਖੜਾ ਕੀਤਾ ਹੋਊਗਾ। ਇਹ ਆਮ ਲੋਕਾਂ ਦੇ ਵਿੱਚ ਗੱਲ ਹੈ ਵੀ ਫਲਾਣੇ ਨੇ ਆਹ ਕਰ ਲਿਆ, ਫਲਾਣੇ ਨੇ ਉਹ ਕਰ ਲਿਆ। ਮੈਂ ਕਹਿੰਦਾ ਬਣਾ ਲਿਆ ਠੀਕ ਹੈ, ਹੁਣ 2.5 ਸਾਲ ਬਣਾਉਣ ਦੇ ਸੀਗੇ, ਤੁਸੀਂ ਬੰਪਰ ਲੱਗ ਗਿਆ ਤੁਹਾਡਾ, ਤੁਸੀਂ ਕਮਾ ਲਿਆ ਜੇ ਕਮਾਉਣ ਆਏ ਹੋ ਤਾਂ। ਹੁਣ ਅਗਲੇ 2.5 ਸਾਲ ਪੰਜਾਬ ਦੇ ਲੇਖੇ ਲਾ ਲਓ ਯਾਰ।